ਲਓ ਵੀ ਦੋਸਤੋ, ਜਿਹੜੇ ਭਰਾ ਕੋਈ ਗੱਭਣ ਚੈੱਕ ਪਾਸ ਘੋੜੀ ਭਾਲਦੇ, ਉਹ ਵੀ ਚੰਗੇ ਟੌਪ ਦੇ ਘੋੜੇ ਤੋਂ, ਚੈਪੀਅਨ ਘੋੜੇ ਤੋਂ, ਪਰ ਰੇਟ ਆਪਾਂ ਜਾਇਜ਼ ਲਾਉਣਾ, ਤਾਂ ਭਰਾਵੋ ਆਹ ਵੀਡੀਓ ਦੇਖ ਲਓ, ਤੁਹਾਡੇ ਮਤਲਬ ਦੀ ਆ। ਗੱਭਣ ਚੈੱਕ ਪਾਸ ਮਾਰਵਾੜੀ ਘੋੜੀ ਹੈ, ਚੰਗੀ ਕੰਨ ਕੰਡੀਸ਼ਨ ਆ, ਚੰਗੀ ਮਾਰਕਿੰਗ ਆ, ਲੈਂਥ ਲੁੰਥ ਸੋਹਣੀ ਆ, ਬੱਚਾ ਪੂਰਾ ਟੌਪ ਦਾ ਦਊ। ਕਿਹੜੇ ਘੋੜੇ ਤੋਂ ਗੱਭਣ ਆ, ਸਾਰਾ ਵੀਡੀਓ ਦੇ ਵਿੱਚ ਡਿਟੇਲ ਦੇਵਾਂਗੇ। ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ ਤਾਂ ਕਿ ਜਿਹੜੀ ਪ੍ਰੋਪਰ ਡਿਟੇਲ ਆ ਘੋੜੀ ਦੀ ਉਹ ਤੁਹਾਨੂੰ ਮਿਲ ਜੇ। ਜੇ ਡਿਟੇਲ ਸੁਣ ਕੇ ਘੋੜੀ ਤੁਹਾਨੂੰ ਫਿੱਟ ਲੱਗੀ, ਤੁਹਾਨੂੰ ਪਸੰਦ ਆਈ, ਤਾਂ ਥੱਲੇ ਨੰਬਰ ਦੇ ਦਾਂਗੇ ਆਪਾਂ, ਫੋਨ ਲਾ ਲਿਓ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਤੁਹਾਡੇ ਲਈ ਗੱਭਣ ਘੋੜੀ ਲੈ ਕੇ ਆਏ ਹਾਂ ਤੇ ਅੱਜ ਦੀ ਇਹ ਵੀਡੀਓ 25 ਅਕਤੂਬਰ 2025 ਦੀ ਵੀਡੀਓ ਆ। ਅੱਜ ਮਾਰਵਾੜੀ ਘੋੜੀ ਗੱਭਣ ਚੈੱਕ ਪਾਸ। ਦੋਸਤੋ, ਵੀਡੀਓ ਨੂੰ ਪੂਰੀ ਦੇਖ ਲਿਓ, ਜੇ ਪਸੰਦ ਆਈ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਆਜੋ ਆਪਾਂ ਸਭ ਤੋਂ ਪਹਿਲਾਂ ਡਿਟੇਲ ਦੇ ਦਈਏ। ਦੋਸਤੋ, ਕਾਲੇ ਰੰਗ ਦੀ ਘੋੜੀ ਹੈ ਜੀ, ਮੱਥੇ ਸਿਰਫ ਫੁੱਲ ਆ, ਕੁੰਡੀ ਵਾਲਾ ਕੰਨ ਆ, ਧੌਣ ਧੌਣ ਲੰਮੀ ਆ, 60 ਇੰਚ ਹਾਈਟ ਆ ਤੇ ਗੱਭਣ ਚੈੱਕ ਪਾਸ ਆ। ਦੋਸਤੋ, ਹਾਈਟ ਦੇ ਨਾਲ ਨਾਲ ਘੋੜੀ ਦੀ ਲੈਂਥ ਵੀ ਆ, ਪੇਟੀ ਵੱਡੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਪੇਟ ਨੂੰ ਵੱਡੇ ਪੇਟ ਦੀ ਆ, ਬੱਚਾ ਚੰਗਾ ਦਊ, ਲੈਂਥ ਲੁੰਥ ਸੋਹਣੀ ਆ, ਹਾਈਟ ਵਾਲਾ ਦਊ। ਬਾਕੀ ਜਿਹੜੇ ਘੋੜੇ ਤੋਂ ਗੱਭਣ ਉਹਦੀ ਹਾਈਟ ਬਹੁਤ ਆ। ਆਪਣੇ ਵਾਲੇ ਚੈਪੀਅਨ ਜੈਰਾਜ ਤੋਂ ਗੱਭਣ, 67 ਇੰਚ ਹਾਈਟ ਆ ਤੇ ਬੱਚੇ ਉਹਦੇ ਛੋਟਿਆਂ ਘੋੜੀਆਂ ਤੇ ਵੀ ਵੱਡੇ ਆਏ ਹੋਏ ਆ। ਰਿਜ਼ਲਟ ਕੋਈ ਉਹਦੀ ਦੱਸਣ ਦੀ ਲੋੜ ਨਹੀਂ, ਤਕਰੀਬਨ ਸਾਰੇ ਭਰਾ ਜਾਣਦੇ ਆ। ਤਾਂ ਮਿੱਤਰੋ, ਜੈਰਾਜ ਤੋਂ ਇਹਨੇ ਬੱਚਾ ਤੁਹਾਨੂੰ ਵੀ ਪਤਾ ਪੂਰੇ ਟੌਪ ਕਲਾਸ ਦੇ ਦੇਣਾ, ਪਰ ਰੇਟ ਜਾਇਜ਼ ਆ। ਗੱਭਣ ਚੈੱਕ ਪਾਸ ਆ, 3 ਮਹੀਨਿਆਂ ਦੀ ਚੈੱਕ ਪਾਸ ਆ। ਤੁਸੀਂ ਆਪਦਾ ਨਾਲ ਡਾਕਟਰ ਲਿਆ ਕੇ ਆਪਦੀ ਗੱਭਣ ਚੈੱਕ ਕਰਾ ਕੇ ਲਿਜਾਇਓ। ਬਾਕੀ ਬਾਲ ਭੌਰੀਆਂ ਦੀ ਗੱਲ ਕਰੀਏ ਤਾਂ ਦੋਸਤੋ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਵੀ ਸਾਫ਼ ਆ, ਕੰਨ ਕੰਡੀਸ਼ਨ ਤੁਹਾਡੇ ਸਾਹਮਣੇ, ਸਵਾਰੀ ਸੂਰੀ ਦੀ ਵੀ ਪਾਸ ਆ, ਸੋਹਣਾ ਤੁਰਦੀ ਹੈ ਕਹਿਣ ਦਾ ਮਤਲਬ। ਸੋ ਜਿਹੜੇ ਭਰਾ ਦੇ ਪਸੰਦ ਹੋਈ ਫੋਨ ਲਾ ਲਿਓ। ਧੰਨਵਾਦ।